ਇਵੀ ਸਟੇਟਾਂ ਨੂੰ ਕਮਜ਼ੋਰ ਕਰ ਪਾਦੀ ਹੈ ਤੇ ਜਿਹੜਾ ਅੱਜ ਅਸੀਂ ਦੇਖਦੇ ਹਾਂ ਪਾਣੀਆਂ ਦਾ ਰੋਲਾ ਪੈ ਰਿਹਾ ਹੈ ਇਹ ਦਬਾਉਣ ਦੀ ਜਿਹੜੀ ਨੀਤੀ ਜਿਹੜੀ ਹੈ ਇੱਕ ਸਟੇਟ ਨੂੰ ਦਬਾਉਣ ਦੀ ਜਿਹੜੀ ਨੀਤੀ ਜਿਹੜੀ ਹੈ ਇਹ ਵੀ ਜਿਹੜੀ ਹੈ ਕਾਰਗਰ ਸਾਬਤ ਨਹੀਂ ਗੱਲ ਸਮਝਉ ਤੇ ਹਰਿਆਣੇ ਨੂੰ ਪਾਣੀ ਦਿੱਤਾ ਗਿਆ ਤੇ ਜਿੰਨਾ ਪਾਣੀ ਹਰਿਆਣਾ ਵਰਤਦਾ ਉਹ 30 ਮਈ ਤੋਂ ਲੈ ਕੇ 30 ਮਈ ਤੱਕ ਵਰਤਦਾ ਹੈ ਤੇ ਜਿਹੜਾ ਉਹਦਾ ਕੋਟਾ ਸੀ ਉਹਨੇ 1 ਮਹੀਨਾ ਪਹਿਲਾਂ ਪੂਰਾ ਕਰ ਲਿਆ ਹੋ ਸਕਦਾ ਪਹਿਲਾਂ ਵੀ ਜਿਹੜਾ ਉਹਦਾ ਕੋਟਾ ਮਹੀਨਾ ਪਹਿਲਾਂ ਪੂਰਾ ਹੋ ਜਾਂਦਾ ਪਰ ਇਸ ਵਾਰ ਜਿਹੜਾ ਰੋਲਾ ਪਿਆ ਹੁਣ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਨੇ ਅਸੀਂ ਪਾਣੀ ਦੀ ਬੂੰਦ ਨਹੀਂ ਦੇਣ ਤੇ ਹਰਿਆਣੇ ਦੇ ਜਿਹੜੇ ਨੇ ਬੀਜੇਪੀ ਦੇ ਆਗੂ ਉਹ ਕਹਿੰਦੇ ਸੀ ਤੌਸ ਨਾ ਪਾਣੀ ਲੈਣ ਪੰਜਾਬ ਤੇ ਇਹਨਾਂ ਦੇ ਰਿਸ਼ਤੇਦਾਰ ਚਕਾਲੇ ਜੜੇ ਨੇ ਉਹ ਕਹਿੰਦੇ ਲਾਤੂ ਕੇ ਗੂਤ ਬਾਤੋਂ ਸੇ ਨਹੀਂ ਮੰਨਦੇ ਇਹਨਾਂ ਨੂੰ ਕੋਟੋ ਕਹਿੰਦੇ ਫੇਲ ਪਾਣੀ ਤੇ ਕਿ ਜੀ ਕਮਾਲ ਦੀ ਕਰ ਆ ਪਿੱਛੇ ਵੀ ਭਾਰਤ ਤੇ ਪਾਕਿਸਤਾਨ ਦੇ ਹੋਦੀ মিডিਏ ਨੇ ਦੋ ਦੇਸ਼ਾਂ ਦੇ ਲੋਕਾਂ ਵਿਚਕਾਰ ਨਫਰਤ ਫੈਲਾਉਣ ਦਾ ਕੰਮ ਕੀਤਾ ਬੜੀ ਮਾੜੀ ਕਟਨਾ ਵਾਪਰੀ ਪਹਿਰਦਾਨ ਦੇ ਵਿੱਚ ਨਿਹਾਤੇ ਲੋਕਾਂ ਨੂੰ ਗੋਲੀਆਂ ਨਾਲ ਭੰਨਿਆ ਗਿਆ ਇਹ ਨਰਦਈ ਹੁਣੇ ਤਾਰਾ ਸੀ ਇਹ ਜਾਲਮਾਨਾਂ ਦੀ ਬਹਿਸ਼ੀ ਤਾਰਾ ਸੀ ਕਿ ਨਹੀਂ ਹੋਣਾ ਚਾਹੀਦਾ ਸੀ ਪਰ ਪਹਿਲ ਗਾਉਂਦੇ ਮੁੰਡੇ ਨੂੰ ਲੈ ਕੇ ਦੋਤੀ মিডিਆ ਨੇ ਚਾਹੇ ਉਹ ਪਾਕਿਸਤਾਨ ਦਾ ਸੀ ਤੇ ਚਾਹੇ ਉਹ ਭਾਰਤ ਦਾ ਇਹਨਾਂ ਨੇ ਦੋਨਾਂ ਦੇਸ਼ਾਂ ਦੇ ਲੋਕਾਂ ਵਿਚਕਾਰ ਨਫ਼ਰਤ ਪੈਦਾ ਕਰਨ ਦਾ ਯਤਨ ਕੀਤਾ ਤੇ ਹੁਣ ਪੰਜਾਬ ਦੇ ਵੀ ਲੀਡਰ ਸਾਰੀਆਂ ਪਾਰਟੀਆਂ ਦੇ ਤੇ ਹਰਿਆਣੇ ਦੇ ਵੀ ਲੀਡਰ ਸਾਰੀਆਂ ਪਾਰਟੀਆਂ ਦੀ ਦੋ ਸਟੇਟਾਂ ਦੇ ਲੋਕਾਂ ਦਰਮਿਆਨ ਨਫ਼ਰਤ ਪੈਦਾ ਕਰਨ ਦਾ ਯਤਨ ਕਰਦੇ ਜਦੋਂ ਡੀਸੀਏ ਪਾਸ ਹੋਇਆ ਡੈਮ ਸੇਫਟੀ ਐਕਟ ਜਦੋਂ ਪਾਸ ਹੋਇਆ 2021 ਦੇ ਵਿੱਚ 2019 ਦੇ ਵਿੱਚ ਲੋਕ ਸਭਾ ਦੇ ਵਿੱਚ ਪੇਸ਼ ਹੋਇਆ ਉਦੋਂ ਪੰਜਾਬ ਦੇ ਜਿਹੜੇ ਐਮਪੀ ਐ ਇਹ ਨਾ ਸੀ ਇਹ ਦੇ ਖਿਲਾਫ ਇਹ ਦੱਸਣ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਮੁੱਖ ਮੰਤਰੀ ਵੀ ਉਸ ਵਕਤ ਐਮਪੀਸੀ ਬੀਬੀ ਹਰਸਿਮਰਤ ਕੌਰ ਵੀ ਐਮਪੀਸੀ ਕਾਂਗਰਸ ਦੇ ਵੀ ਐਮਪੀਸੀ ਪਾਰਲੀਮੈਂਟ ਦੇ ਵਿੱਚ ਜਦੋਂ ਡੈਮ ਡੈਮ ਸੇਫਟੀ ਐਕਟ ਡੀਸੀਆ ਜਿਹੜਾ ਪਾਸ ਹੋਇਆ ਉਸ ਵਕਤ ਜਿਹੜੇ ਐ ਇਹ ਕੀ ਕਰ ਰਹੇ ਸੀ ਇਹਨਾਂ ਨੇ ਹੱਕ ਦੇ ਵਿੱਚ ਵੋਟ ਪਾਈ ਸੀ ਜਾਂ ਵਿਰੋਧ ਦੇ ਵਿੱਚ ਵੋਟ ਪਾਈ ਸੀ ਇਹ ਪੰਜਾਬ ਦੇ ਲੋਕਾਂ ਨੂੰ ਦੱਸਣ ਮੂਰਖ ਬਣਾਉਣ ਦੀ ਜਿਹੜੀ ਰਾਜਨੀਤੀ ਜਿਹੜੀ ਹੈ ਇਹ ਬੜੇ ਲੰਬੇ ਸਮੇਂ ਤੋਂ ਚੱਲ ਰਹੀ ਹੈ ਤੇ ਅੱਜ ਵੀ ਸਾਨੂੰ ਜਿਹੜਾ ਉਹ ਮੂਰਖ ਬਣਾਇਆ ਜਾ ਰਿਹਾ ਮੂਰਖ ਬਣਾ ਕੇ ਜਿਹੜਾ ਉਹ ਪਾਣੀ ਲੁੱਟਿਆ ਜਾ ਰਿਹਾ ਹਿਮਾਚਲ ਦਾ ਮੁੱਖ ਮੰਤਰੀ ਕਹਿੰਦਾ ਕਹਿੰਦਾ ਪਾਣੀ ਤਾਂ ਸਾਡਾ ਹੈ ਕਮਾਲ ਦੀ ਗੱਲ ਹੈ ਕਹਿੰਦਾ ਪਾਣੀ ਤਾਂ ਸਾਡਾ ਹੈ ਹਿਮਾਚਲ ਚੋਂ ਨਿਕਲਦਾ ਹੈ ਹਿਮਾਚਲ ਚੋਂ ਪਾਣੀ ਕਿੱਥੇ ਨਿਕਲਦਾ ਹੈ ਦੁਨੀਆ ਦੇ ਵਿੱਚ ਪਾਣੀ ਦਾ ਕਟੋਰਾ ਜਿਹੜਾ ਹੈ ਨਾ ਉਹ ਸਭ ਤੋਂ ਵੱਡਾ ਉਹ ਤਿੱਬਤ ਨੂੰ ਮੰਨਿਆ ਜਾਂਦਾ ਹੈ ਤਿੱਬਤ ਦੇ ਵਿੱਚੋਂ ਸਿੰਧ ਦਰਿਆ ਨਿਕਲਦਾ ਹੈ ਤਿੱਬਤ ਦੇ ਵਿੱਚੋਂ ਹੀ ਬ੍ਰਹਮਪੁੱਤਰ ਦਰਿਆ ਨਿਕਲਦਾ ਹੈ ਔਰ ਗੰਗਾ ਕਿੱਥੋਂ ਨਿਕਲਦੀ ਹੈ ਗੰਗਾ ਕਹਿੰਦੇ ਕਲਾਸ਼ ਤੋਂ ਨਿਕਲਦੀ ਹੈ ਤੇ ਕਲਾਸ਼ ਪਰਬਤ ਕਿੱਥੇ ਹੈ ਤਿੱਬਤ ਦੇ ਵਿੱਚ ਹੈ ਤੇ ਤਿੱਬਤ ਦੇ ਉੱਤੇ ਕਿਹਦਾ ਕੰਟਰੋਲ ਹੈ ਚਾਈਨਾ ਦਾ ਕੰਟਰੋਲ ਹੈ ਚਾਈਨਾ ਕੋਲ ਹੈ ਤਿੱਬਤ ਆ ਸਤਮਾ ਜਿੱਦਾਂ ਜਿਹੜਾ ਅਸਲੀ ਉਦਮ ਉਦਮਕਨ ਸਥਾਨ ਹੈ ਜਿਹੜਾ ਨਾ ਇਹ ਵੀ ਤਿੱਬਤੀ ਹੈ ਜੇ ਚਾਈਨਾ ਨੇ ਕਹਿਤਾ ਵੀ ਇਹ ਤਾਂ ਸਾਡਾ ਪਾਣੀ ਹੈ ਤੁਸੀਂ ਕੀ ਢੇਕੇ ਲਗਦੀਆਂ ਫਿਰ ਕੀ ਕਰੋਗੇ ਸੋਇਸ ਕਰਕੇ ਇਹ ਗੱਲਾਂ ਜੜੀਆਂ ਨੇ ਫਜ਼ੂਲ ਦੀਆਂ ਨੇ ਪਾਣੀ ਦੇ ਲਈ ਸਾਰੀਆਂ ਪਾਰਟੀਆਂ ਤੇ ਸਾਰੀਆਂ ਸਰਕਾਰਾਂ ਜੜੀਆਂ ਨੇ ਉਹ ਜ਼ਿੰਮੇਵਾਰ ਹੈ ਜੇ ਪੰਜਾਬ ਦਾ ਪਾਣੀ ਲੁੱਟਿਆ ਗਿਆ ਹੈ ਕਿਸੇ ਇੱਕ ਪਾਰਟੀ ਨੂੰ ਆਪਾਂ ਜ਼ਿੰਮੇਵਾਰ ਨਹੀਂ ਠਹਿਰਉਂਦੇ ਸਾਰੀਆਂ ਪੰਜਾਬ ਦੀਆਂ ਸਥਾਪਿਤ ਪਾਰਟੀਆਂ ਜੜੀਆਂ ਨੇ ਉਹ ਪੰਜਾਬ ਦੇ ਪਾਣੀਆਂ ਨੂੰ ਲਟਾਉਣ ਦੇ ਵਿੱਚ ਬਰਾਬਰ ਦੀਆਂ ਹਿੱਸੇਦਾਰ ਹੈ ਇਹ ਹੋ ਸਕਦਾ ਕਿਸੇ ਦਾ ਹਿੱਸਾ ਵੱਡਾ ਹੋਵੇ ਤੇ ਕਿਸੇ ਦਾ ਹਿੱਸਾ ਛੋਟਾ ਹੋਵੇ ਕਿਉਂ ਨਹੀਂ ਵਿਰੋਧ ਕੀਤਾ ਉਸ ਵਕਤ ਨਾਹਰਾ ਕਿਹਨੇ ਕੱਢੀਆਂ ਕਾਂਗਰਸ ਸਰਕਾਰ ਦੇ ਵੇਲੇ ਕੱਢੀਆਂ ਗਈਆਂ ਕਾਂਗਰਸ ਸਰਕਾਰ ਨੇ ਨਾਹਰਾ ਕੱਢੀਆਂ ਤੇ ਸਮਝੌਤੇ ਕਿਹਨੇ ਕੀਤੇ ਨੇ ਭਗੌੜਿਆ ਨੇ ਕੀਤੇ ਨੇ ਕਿਹਦੀ ਕਮਾਲ ਦੀ ਗੱਲ ਹੈ ਹੁਣ ਫੇਰ ਲੋਕਾਂ ਦੇ ਵਿੱਚ ਆ ਕੇ ਕਹਿੰਦੇ ਅਸੀਂ ਪੰਜਾਬ ਨੂੰ ਨੰਬਰ 1 ਸੂਬਾ ਬਣਾਵਾਂਗੇ ਤੇ ਜਦੋਂ 15 ਸਾਲ ਸਰਕਾਰ ਸੀ ਉਦੋਂ ਪਰਿਵਾਰ ਨੂੰ ਨੰਬਰ 1 ਬਣਾਉਣ ਤੇ ਲੱਗੇ ਰਹੇ ਹੁਣ ਕਹਿੰਦੇ ਅਸੀਂ ਪੰਜਾਬ ਨੂੰ ਨੰਬਰ 1 ਸੂਬਾ ਬਣਾਵਾਂਗੇ ਜੇ ਸੱਤਾ 'ਚ ਆ ਗਏ ਤਾਂ ਸੋ ਸਾਧ ਸੰਗਤ ਜੀ ਸਾਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੀ ਬਹੁਤ ਵੱਡੀ ਜ਼ਰੂਰਤ ਹੈ ਆ ਪਿੱਛੇ ਜੇ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਬਲਵੰਤ ਸਿੰਘ ਜੀ ਰਾਜਵਾਨਾ ਸਾਹਿਬ ਨੇ ਇੱਕ ਬਿਆਨ ਦਿੱਤਾ ਉਹ ਕਹਿੰਦੇ 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੂਗੀ ਚਲੋ ਭਈ ਉਹਨਾਂ ਦੀ ਜ਼ੁਬਾਨ ਦੇ ਵਿੱਚ ਕਿਹੋ ਸ਼ਕਰ ਭਗੌੜਿਆ ਨੇ ਲੱchnਾ ਸ਼ੁਰੂ ਕਰਤਾ ਭੰਗੜੇ ਪਾਉਣੇ ਸ਼ੁਰੂ ਕਰਤੇ ਵੀ ਸਾਡੀ ਸਰਕਾਰ ਕਹਦਾ ਉਹ ਭਗੌੜਿਆਂ ਦੀ ਸਰਕਾਰ ਨਹੀਂ ਕਿਹਾ ਉਹਨੇ ਉਹਨੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਕਿਹਾ ਖੋਲੂ ਪੰਗੜੇ ਪਾਉਣ ਦੀ ਲੋੜ ਨਹੀਂ ਆ ਤੁਸੀਂ ਪਘੌੜੇ ਹੋ ਸਰੀਆ ਕਾਲ ਤੱਕ ਸਾਥ ਤੋਂ ਅੱਜ ਕੀ ਕਹਿ ਰਹੇ ਨੇ ਅੱਜ ਪਘੌੜੇ ਦਲ ਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਕਹਿੰਦਾ ਜੀ ਇਹ ਬੀਜੇਪੀ ਨਾਲ ਰਲੇ ਹੋਏ ਆ ਆ ਮੀਡੀਆ ਸਾਰਾ ਹਾਜ਼ਰ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਅਸੀਂ ਕਹਿਣਾ ਚਾਹੁੰਦੇ ਆ ਚਲੋ ਓਇਆਂ ਕਰਦੇ ਆ ਬੀਜੇਪੀ ਦੀਆਂ ਕੇਂਦਰ ਦੀਆਂ ਨੀਤੀਆਂ ਦੇ ਖਿਲਾਫ ਤੂੰ ਬੋਲ ਤੂੰ 2% ਬੋਲੇਗਾ ਅਸੀਂ 100% ਬੋਲਾਂਗੇ ਤੂੰ ਬੋਲ ਕੇ ਤਾਂ ਦਿਖਾ ਤੂੰ 10% ਬੋਲੇਗਾ ਅਸੀਂ 200% ਬੀਜੇਪੀ ਦੀਆਂ ਕੇਂਦਰ ਦੀਆਂ ਨੀਤੀਆਂ ਦੇ ਖਿਲਾਫ ਬੋਲਾਂਗੇ ਤੂੰ 10% ਕੇਂਦਰ ਦੀਆਂ ਨੀਤੀਆਂ ਦੇ ਖਿਲਾਫ ਲੜੇਗਾ ਅਸੀਂ 200% ਬੀਜੇਪੀ ਦੀਆਂ ਕੇਂਦਰ ਦੀਆਂ ਨੀਤੀਆਂ ਦੇ ਖਿਲਾਫ ਲੜਾਂਗੇ ਅੰਦਰਖਾਤੇ ਸਮਝੌਤੇ ਕਰਨ ਵਾਸਤੇ ਤੁਸੀਂ ਤਰਲੇ ਕੱਢੀ ਜਾਂਦੇ ਉਹਨਾਂ ਦੇ ਤੇ ਦੋਸ਼ ਸਾਡੇ ਤੇ ਲਾਉਣੇ ਆ ਕਹਿੰਦੇ ਬੀਜੇਪੀ ਨਾਲ ਰਲੇ ਆ ਕਿਹੜੇ ਬੀਜੇਪੀ ਨਾਲ ਰਲੇ ਬੋਲ ਤੂੰ ਬੀਜੇਪੀ ਦੇ ਖਿਲਾਫ ਸੋ ਰਲੇ ਤਾਂ ਤੁਸੀਂ ਹੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਜਿਹੜੇ ਨੇ ਉਹ ਡਿਊ ਨੇ ਪੈਂਡਿੰਗ ਨੇ ਇਲੈਕਸ਼ਨ ਨਾ ਹੋਣ ਦਾ ਸਭ ਤੋਂ ਵੱਡਾ ਫਾਇਦਾ ਕਿਹਨੂੰ ਹੈ ਇਹਨਾਂ ਪਗੌੜਿਆਂ ਨੂੰ ਤੇ ਇਲੈਕਸ਼ਨ ਕਰਾ ਤੌਣ ਨਹੀਂ ਰਿਹਾ ਕੇਂਦਰ ਸਰਕਾਰ ਤੇ ਕੇਂਦਰ ਸਰਕਾਰ ਦੇ ਨਾਲ ਰਲਿਆ ਕੌਣ ਆ ਫਿਰ ਜਿਹੜਾ ਇਲੈਕਸ਼ਨ ਨਹੀਂ ਹੋਣ ਦਿੱਤੇ ਜਾ ਰਹੇ ਤੁਸੀਂ ਰਲੇ ਹੋ ਇਹ ਪਗੌੜਾ ਪਾਰਟੀ ਨਹੀਂ ਹੈ ਕੇਂਦਰ ਦੀ ਸਰਕਾਰ ਦੇ ਨਾਲ ਜਿਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਨਹੀਂ ਹੋ ਰਹੇ ਕਿਉਂਕਿ ਉਹਨਾਂ ਨੂੰ ਪਤਾ ਜੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਹੋ ਗਏ ਤੇ ਪਗੌੜਿਆਂ ਨੂੰ ਪੰਜਾਬ ਦੀ ਸਿੱਖ ਸੰਗਤ ਨੇ ਘਰੇ ਬਾ ਦੇਣਾ ਇਸ ਕਰਕੇ ਜਾ ਕੇ ਤੁਸੀਂ ਕਹਿੰਦੇ ਹੋ ਵੀ ਇਲੈਕਸ਼ਨ ਨਾ ਹੋਣ ਦਿਓ ਜੀ ਸਾਡਾ ਕਬਜ਼ਾ ਤੇ ਸਾਡਾ ਕਬਜ਼ਾ ਰਹੂਗਾ ਅਸੀਂ ਗਰਮਖਿਆਲੀਆਂ ਨੂੰ ਅਸੀਂ ਆਤਮਾਦੀਆਂ ਨੂੰ ਵੱਖਵਾਦੀਆਂ ਨੂੰ ਨੇੜੇ ਨਹੀਂ ਲੱਗਣ ਦੇਾਂਗੇ ਜੀ ਬਸ ਤੁਸੀਂ ਇਲੈਕਸ਼ਨ ਨਾ ਕਰਵਾਓ ਜੀ ਕਿਉਂਕਿ ਮਾਹੌਲ ਠੀਕ ਨਹੀਂ ਅੱਜ ਇਲੈਕਸ਼ਨ ਹੋ ਗਿਆ ਤੇ ਸਾਨੂੰ ਲੋਕਾਂ ਨੇ ਵੋਟਾਂ ਨਹੀਂ ਪਾਉਣੀਆਂ ਇਸ ਕਰਕੇ ਤੁਸੀਂ ਇਲੈਕਸ਼ਨ ਨਾ ਕਰਾਓ ਰਲੇ ਤਾਂ ਤੁਸੀਂ ਜੇ ਹਿੰਮਤ ਹੈ ਤਾਂ ਜਾਓ ਜਾ ਕੇ ਪ੍ਰਧਾਨ ਮੰਤਰੀ ਜਾਂ ਗ੍ਰਹਿ ਮੰਤਰੀ ਕੋਲ ਕਹੋ ਜਾ ਕੇ ਕਿ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਕਰਵਾਵੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਤੇ ਹਾਊਸ 'ਚ ਮਤਾ ਪਾਓ ਕਿ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਹੋਣੇ ਚਾਹੀਦੇ ਨੇ ਭਾਰਤ ਸਰਕਾਰ ਨੂੰ ਅਪੀਲ ਕਰੋ ਹਾਊਸ ਦੇ ਵਿੱਚ ਮਤਾ ਪਾ ਕੇ ਕਿ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਹੋਣੇ ਚਾਹੀਦੇ ਨੇ ਕਿਉਂ ਨਹੀਂ ਮਤਾ ਪਾਉਂਦੇ ਤੁਸੀਂ ਰਲੇ ਤੁਸੀਂ ਤੇ ਦੱਸੀ ਸਾਨੂੰ ਜਾਂਦੇ ਆ ਕਹਿੰਦੇ ਜਿਵੇਂ ਆ ਦੱਸ ਕੇ ਗਏ ਆ ਨਾ ਕਹਿੰਦੇ ਜੀ ਜਿਹੜਾ ਕੋਈ ਮਾਰਾ ਮੋਟਾ ਖਲਾਫ ਬੋਲਦਾ ਇਹ ਸ਼ੁਰੂ ਤੋਂ ਨਹੀਂ ਟੌੜਾ ਸਾਹਿਬ ਮੈਂ ਇੱਕ ਵਾਰੀ ਟੀਵੀ ਇੰਟਰਵਿਊ ਦੇ ਵਿੱਚ ਵੀ ਕਿਹਾ ਸੀ ਕਿ ਟੌੜਾ ਸਾਹਿਬ ਦੇ ਮਨ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲੋਂ ਵੱਧ ਕਿਤੇ ਕਾਂਗਰਸ ਦੇ ਪ੍ਰਤੀ ਨਫ਼ਰਤ ਸੀ ਜਹਦਰ ਗੁਰਚਰਨ ਸਿੰਘ ਜੀ ਟੌੜਾ ਦੇ ਮਨ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੇ ਨਾਲੋਂ 100 ਗੁਣਾ ਜ਼ਿਆਦਾ ਕਾਂਗਰਸ ਦੇ ਪ੍ਰਤੀ ਨਫ਼ਰਤ ਸੀ ਤੇ ਜਿਸ ਦਿਨ ਜਹਦਰ ਗੁਰਚਰਨ ਸਿੰਘ ਟੌੜਾ ਜਿਹੜੀ ਸੀ ਉਹ ਵੱਖਰੇ ਹੋਏ ਉਹਨਾਂ ਨੂੰ ਕਾਂਗਰਸੀ ਕਿਹਾ ਇਹਨਾਂ ਲੋਕਾਂ ਨੇ ਕਹਿੰਦੇ ਕਾਂਗਰਸੀ ਹੈ ਜੀ ਕਿੰਦੀ ਕਮਾਲ ਦੀ ਗੱਲ ਜਿਹੜਾ ਕੋਈ ਬੱਕਰੀ ਸੁਰ ਆਲਾਪਦਾ ਹੈ ਜਿਹੜਾ ਕੋਈ ਜੱਜ ਦੀ ਗੱਲ ਕਰਦਾ ਹੈ ਢੰਗ ਦੀ ਗੱਲ ਕਰਦਾ ਹੈ ਉਹਨੂੰ ਤੁਸੀਂ ਕਾਂਗਰਸੀ ਕਾਹ ਦੇ ਦਿੰਦੇ ਹੋ ਉਹਨੂੰ ਤੁਸੀਂ ਬੀਜੇਪੀ ਵਾਲੇ ਕਾਹ ਦੇ ਦਿੰਦੇ ਹੋ ਰਲੇ ਤੁਸੀਂ ਆਪ ਫਿਰਦੇ ਹੋ ਘੌਖ ਜਿਹੜੀ ਤੁਸੀਂ ਆਪ ਹੋਏ ਫਿਰਦੇ ਹੋ ਪੰਜਾਬ ਦੇ ਪਾਣੀਆਂ ਨੂੰ ਤੁਸੀਂ ਲਟਾਇਆ ਪੰਜਾਬ ਦੇ ਹੱਕਾਂ ਦੇ ਉੱਤੇ ਡਾਕੇ ਤੁਸੀਂ ਮਰਵਾਏ ਤੁਹਾਨੂੰ ਪਹਿਰੇਦਾਰੀ ਦੀ ਜ਼ਿੰਮੇਵਾਰੀ ਦਿੱਤੀ ਸੀ ਨਿਭਾਈ ਪਹਿਰੇਦਾਰੀ ਬਿਲਕੁਲ ਨਹੀਂ ਨਿਭਾਈ ਪਹਿਰੇਦਾਰੀ ਜੇ ਕਾਂਗਰਸ ਨੇ ਸ੍ਰੀ ਅਕਾਲ ਤਖਤ ਸਾਹਿਬ ਢਾਇਆ ਤੇ ਤੁਸੀਂ ਸਿੱਖ ਸਿਧਾਂਤ ਢਾਏ ਨੇ ਸਿੱਖ ਸੰਕਲਪ ਢਾਏ ਨੇ ਕਾਂਗਰਸ ਨੇ ਬਿਲਡਿੰਗ ਢਾਈ ਸੀ ਅਸੀਂ ਉਸ ਤੋਂ ਵੱਧ ਆਲੀਸ਼ਾਨ ਬਿਲਡਿੰਗ ਬਣਾ ਲਈਏ ਵਧੀਆ ਜਿਹੜੇ ਤੁਸੀਂ ਸੰਕਲਪ ਢਾਤੇ ਜਿਹੜੇ ਤੁਸੀਂ ਸਿਧਾਂਤ ਢਾਤੇ ਉਹਨਾਂ ਨੂੰ ਕੌਣ ਅਸਾਰੂਗਾ ਕੌਣ ਬਣਾਊਗਾ ਉਹਨਾਂ ਨੂੰ ਕੌਣ ਜ਼ਿੰਮੇਵਾਰ ਹੈ ਸਿਧਾਂਤਾਂ ਨੂੰ ਰੋਲਣ ਤੇ ਮਚੋਲਣ ਦੇ ਵਿੱਚ ਇਹ ਲੋਕ ਜ਼ਿੰਮੇਵਾਰ ਨੇ ਸਾਧ ਸੰਗਤ ਜੀ ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਸੰਕਲਪ ਨੂੰ ਢਾ ਲਾਈ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤ ਨੂੰ ਢਾ ਲਾਈ ਦੀ ਹੈ ਲਾਈ ਹੈ ਔਰ ਅੱਜ ਇਹ ਪੰਥ ਪ੍ਰਸਤ ਬਣੇ ਫਿਰਦੇ ਨੇ ਕਹਿੰਦੇ ਅਸੀਂ ਪੰਥ ਪ੍ਰਸਤ ਕਿਹੜੀ ਗੱਲੋਂ ਪੰਥ ਪ੍ਰਸਤ ਹੈ ਤੁਸੀਂ ਭਗੌੜੇ ਹੋ ਤੁਸੀਂ ਸ੍ਰੀ ਅਕਾਲ ਤੱਕ ਸਭ ਤੋਂ ਭਗੌੜੇ ਹੋ ਤੁਸੀਂ ਪੰਥ ਦੇ ਭਗੌੜੇ ਹੋ ਤੁਸੀਂ ਕੌਮ ਦੇ ਭਗੌੜੇ ਹੋ ਮੈਂ 2 ਦਸੰਬਰ ਨੂੰ ਸ੍ਰੀ ਅਕਾਲ ਤੱਕ ਸਾਧ ਦੀ ਫਸੀਲ ਤੋਂ ਬੋਲਦਿਆਂ ਇੱਕ ਸ਼ਬਦ ਕਹੇ ਸੀ ਕਿ 1997 ਦੇ ਵਿੱਚ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ ਸੀ ਨਾ ਪੰਜਾਬ ਦੇ ਲੋਕਾਂ ਨੇ ਬਣਾਈ ਸੀ ਔਰ ਉਹ ਇਸ ਕਰਕੇ ਬਣਾਈ ਸੀ ਕਿਉਂਕਿ ਪਿਛਲੇ 5 ਸਾਲ ਖਾਣਿਆਂ ਦੇ ਵਿੱਚ ਬਜ਼ੁਰਗਾਂ ਦੀਆਂ ਦਾੜ੍ਹੀਆਂ ਰੋਲੀਆਂ ਸੀ ਪਿਛਲੇ ਪੰਜਾਂ ਸਾਲਾਂ ਦੇ ਵਿੱਚ ਸਿੱਖ ਬੀਬੀਆਂ ਦੇ ਨਾਲ ਜ਼ਬਰ ਜ਼ਨਾਹ ਹੋਏ ਸੀ ਪਿਛਲੇ 5 ਸਾਲਾਂ ਦੇ ਵਿੱਚ ਜਿਹੜੇ ਕਾਂਗਰਸ ਦੀ ਸਰਕਾਰ ਸੀ ਕੋਹ ਕੋ ਕੇ ਸਿੱਖ ਨੌਜਵਾਨ ਮਾਰੇ ਸੀ ਤੇ ਇਸ ਲਈ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਈ ਸੀ ਕਿ ਇਹ ਜਿਹੜੇ ਜ਼ਖਮ ਪਿਛਲੀ ਕਾਂਗਰਸ ਸਰਕਾਰ ਨੇ ਦਿੱਤੀ ਹੈ ਇਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਭਰੂਗੀ ਇਹਨਾਂ ਜ਼ਖਮਾਂ ਨੂੰ ਪਰ ਤੁਸੀਂ ਭਰੇ ਤੁਸੀਂ ਸਮੈਤ ਸਿੰਘ ਸੇਣੀ ਵਰਗਿਆਂ ਨੂੰ ਡੀਜੀਪੀ ਲਾ ਕੇ ਉਹਨਾਂ ਜ਼ਖਮਾਂ ਦੇ ਉੱਤੇ ਲੋੜ ਸੁਟਿਆ ਤੇ ਅਜੇ ਤੁਸੀਂ ਕਹਿੰਦੇ ਹੋ ਕਿ ਅਸੀਂ ਜੀ ਪੰਥ ਪ੍ਰਸਤ ਕਿਹੜੀ ਗੱਲ ਨੂੰ ਤੁਸੀਂ ਪੰਥ ਪ੍ਰਸਤ ਦੱਸਣਾ ਭਗੌੜੇ ਜਿਹੜੇ ਸ਼ਰੋਮਣੀ ਅਕਾਲ ਤਖਤ ਸਭ ਤੋਂ ਵੀ ਭਗਾਉੜੇ ਨੇ ਪੰਥ ਦੇ ਵੀ ਭਗਾਉੜੇ ਨੇ ਸੋ ਸਾਧ ਸੰਗਤ ਜੀ ਜੇ ਪੰਜਾਬ ਨੂੰ ਬਚਾਉਣੇ ਜੇ ਪੰਥ ਨੂੰ ਬਚਾਉਣੇ ਜੇ ਪੰਥ ਦੇ ਹੱਕਾਂ ਦੀ ਪੰਜਾਬ ਦੇ ਹੱਕਾਂ ਦੀ ਰਾਖੀ ਕਰਨੀ ਏ ਤੇ ਸਾਨੂੰ ਫਿਰ ਐਸੀ ਖੇਤਰੀ ਪਾਰਟੀ ਦੀ ਲੋੜ ਹੈ ਜਿਹਦਾ ਮੁਖੀ ਤਾਮਿਲਨਾਡੂ ਦੇ ਮੁੱਖ ਮੰਤਰੀ ਸਟਾਲਨ ਵਾਂਗ ਡੱਟ ਕੇ ਜਿਹੜਾ ਹੈ ਉਹ ਸਟੈਂਡ ਲਵੇ ਸਾਨੂੰ ਅੰਦਰ ਖਾਤੇ ਸਮਝੌਤੇ ਕਰਨ ਦੇ ਕਰਨ ਵਾਲੇ ਲੀਡਰਾਂ ਦੀ ਲੋੜ ਨਹੀਂ ਹੈ ਠੀਕੇ ਕੇ ਸਮਝੌਤਾ ਕੀਤਾ ਕੀਤਾ ਕਹਿੰਦੇ ਜੇ ਸਾਡਾ ਨੌ ਮਾਸ ਦਾ ਰਿਸ਼ਤਾ ਹੈ ਨੌ ਮਾਸ ਦਾ ਰਿਸ਼ਤਾ ਭਾਜਪੀ ਨੌ ਹੈ ਸਾਡਾ ਮਾਸ ਹੈ ਉਹਨਾਂ ਨੇ ਨੋਚਤਾ ਫਿਰ ਉਹ ਨੋਚ ਕੇ ਲੈ ਗਏ ਇਸ ਕਰਕੇ ਤੁਸੀਂ ਬਿਨਾਂ ਸ਼ਰਤ ਸਮਝੌਤੇ ਕੀਤੇ ਬਿਨਾਂ ਸ਼ਰਤ ਮੈਂ ਇਤਿਹਾਸ ਦੀ ਇੱਕ ਗੱਲ ਤੁਹਾਨੂੰ ਕਹਿਣ ਲੱਗਾਂ ਜਿਸ ਵਕਤ ਧੰਗ ਗੁਰੂ ਗੋਬਿੰਦ ਸਿੰਘ ਮਹਾਰਾਜ ਰਾਜਸਥਾਨ ਦੇ ਬਗੌਰ ਦੇ ਸਥਾਨ ਦੇ ਉੱਤੇ ਸੀ ਉਸ ਵੇਲੇ ਉਹਨਾਂ ਨੂੰ ਖਬਰ ਮਿਲੀ ਕਿ ਦੱਖਣ ਦੇ ਵਿੱਚ ਔਰੰਗਜ਼ੇਬ ਦੀ ਮੌਤ ਹੋ ਗਈ ਹੈ ਤੇ ਔਰੰਗਜ਼ੇਬ ਦੇ ਪੁੱਤਰਾਂ ਦੇ ਵਿੱਚਕਾਰ ਰਾਜ ਗੱਦੀ ਨੂੰ ਲੈ ਕੇ ਸੰਘਰਸ਼ ਸ਼ੁਰੂ ਹੋ ਗਿਆ ਤੇ ਸਭ ਤੋਂ ਕਮਜ਼ੋਰ ਜਿਹੜਾ ਔਰੰਗਜ਼ੇਬ ਦਾ ਪੁੱਤਰ ਸੀ ਉਹ ਸੀ ਸਹਜਾਦਾ ਮੁਅਜ਼ਮ ਉਹ ਭਾਈ ਨੰਦ ਲਾਲ ਜੀ ਕਿਸੇ ਸਮੇਂ ਉਹਦੇ ਦੀਵਾਨ ਰਹੇ ਸੀ ਤੇ ਭਾਈ ਨੰਦ ਲਾਲ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੀ ਸ਼ਰਧਾਲੂ ਸੀ ਉਹਨਾਂ ਬੁਲਾ ਕੇ ਭਾਈ ਨੰਦ ਲਾਲ ਜੀ ਨੂੰ ਕਿਹਾ ਨੰਦ ਲਾਲ ਜੀ ਤੁਹਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜ਼ਰੂਰਤ ਹੈ ਮੈਨੂੰ ਸਾਡੇ ਤਿੰਨੇ ਭਰਾਵਾਂ ਦੇ ਵਿੱਚ ਦਿੱਲੀ ਦੇ ਤਖਤ ਨੂੰ ਲੈ ਕੇ ਲੜਾਈ ਹੋ ਗਈ ਹੈ ਤੇ ਮੈਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸਹਾਇਤਾ ਚਾਹੀਦੀ ਹੈ ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਜਾ ਕੇ ਕਹੋ ਕਿ ਮੇਰੀ ਸਹਾਇਤਾ ਕਰਨ ਭਾਈ ਮੰਗ ਲਾਲ ਜੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਆਏ ਆ ਕੇ ਕਹਿਣ ਲੱਗੇ ਮਹਾਰਾਜ ਔਰੰਗਜ਼ੇਬ ਦਾ ਬੇਟਾ ਸਹਜਾਦਾ ਮਉਜ਼ਮ ਤੁਹਾਡੀ ਸਹਾਇਤਾ ਮੰਗਦਾ ਹੈ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ ਦੇ ਦੇਾਂਗੇ ਪਰ ਬਿਨਾਂ ਸ਼ਰਤ ਨਹੀਂ ਸ਼ਰਤਾਂ ਦੇ ਸਹਿਤ ਦੇਾਂਗੇ ਜਾ ਕੇ ਭਾਈ ਨੰਦ ਲਾਲ ਜੀ ਮੁਆਜ਼ਮ ਨੂੰ ਕਹਿਣ ਲੱਗੇ ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਐ ਮਦਦ ਤਾਂ ਕਰ ਦਿਆਂਗੇ ਪਰ ਸ਼ਰਤਾਂ ਦੇ ਸਹਿਤ ਕਰਾਂਗੇ ਕਹਿੰਦਾ ਕੀ ਸ਼ਰਤਾਂ ਨੇ ਉਹਨਾਂ ਦੀਆਂ ਫਿਰ ਆਗੇ ਭਾਈ ਨੰਦ ਲਾਲ ਜੀ ਕਹਿੰਦੇ ਮਹਾਰਾਜ ਕੀ ਸ਼ਰਤਾਂ ਨੇ ਕਹਿੰਦੇ ਪਹਿਲੀ ਸ਼ਰਤ ਕਿ ਸਰਹੰਦ ਦਾ ਸੂਬੇਦਾਰ ਵਜ਼ੀਰ ਖਾਂ ਸਾਡੇ ਹਵਾਲੇ ਕਰੋ ਉਹਨੇ ਜ਼ੁਲਮ ਕੀਤੇ ਨੇ ਧੱਕੇ ਕੀਤੇ ਨੇ ਉਹ ਸਾਡੇ ਹਵਾਲੇ ਕਰੋ ਕਹਿੰਦੇ ਹੋਰ ਕਹਿੰਦੇ ਹਿੰਦੂਆਂ ਦੇ ਪ੍ਰਤੀ ਜਿਹੜੀਆਂ ਪਾਲਸੀਆਂ ਬਣੀਆਂ ਨੇ ਉਹਨਾਂ ਨੂੰ ਚੇਂਜ ਕਰੋ ਉਹਨਾਂ 'ਚ ਤਬਦੀਲੀ ਕਰੋ ਉਹ ਜਾ ਕੇ ਭਾਈ ਨੰਦ ਲਾਲ ਜੀ ਸਹਜਾਦਾ ਮਉਜ਼ਮ ਨੂੰ ਕਹਿਣ ਲੱਗੇ ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਆ ਸ਼ਰਤਾਂ ਨੇ ਕਹਿੰਦਾ ਮਨਜ਼ੂਰ ਹੈ ਫਿਰ ਭਾਈ ਨੰਦ ਲਾਲ ਜੀ ਆਏ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਕਹਿਣ ਲੱਗੇ ਮਹਾਰਾਜ ਭਾਈ ਨੰਦ ਲਾਲ ਜੀ ਕਹਿੰਦੇ ਸ਼ਰਤਾਂ ਮਨਜ਼ੂਰ ਹੈ ਮਹਾਰਾਜ ਕਹਿੰਦੇ ਅਸੀਂ ਇਹਨਾਂ ਰਾਜਨੀਤਿਕਾਂ ਤੇ ਦਬਾਰ ਨਹੀਂ ਕਰਦੇ ਜੇ ਸ਼ਰਤਾਂ ਮਨਜ਼ੂਰ ਹੈ ਤੇ ਲਿਖ ਕੇ ਸਮਝੌਤਾ ਕਰਨ ਤੇ ਸਹਜਾਦਾ ਮੁਅਜ਼ਮ ਨੇ ਆਪਣੀ ਮੋਹਰ ਦੇ ਨਾਲ ਲਿਖ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦਿੱਤਾ ਤੇ ਫਿਰ ਜੇਜੋ ਦੇ ਸਥਾਨ ਦੇ ਉੱਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਹਜਾਦੇ ਮੁਅਜ਼ਮ ਦੀ ਸਹਾਇਤਾ ਕੀਤੀ ਇਤਿਹਾਸ ਗਵਾਹ ਤੇ ਬਹਾਦਰ ਸ਼ਾਹ ਦੇ ਨਾਲ ਦਿੱਲੀ ਦੇ ਤਖਤ ਦਾ ਉਹ ਬਾਦਸ਼ਾਹ ਬੜਿਆ ਤੇ ਸਾਡਾ ਇਤਿਹਾਸ ਸਾਨੂੰ ਸਿਖਾਉਂਦਾ ਹੈ ਤੇ ਤੁਸੀਂ ਗੋਡੇ ਟੇਕਤੇ ਬਿਨਾਂ ਸ਼ਰਤ ਤੁਸੀਂ ਹਮਾਇਤ ਦਿੱਤੀ 15 ਸਾਲ ਤੇ ਪੰਜਾਬੀਆਂ ਨੂੰ ਲੈ ਕੇ ਕੀ ਦਿੱਤਾ ਸਿੱਖਾਂ ਨੂੰ ਲੈ ਕੇ ਕੀ ਦਿੱਤਾ ਕੀ ਲੈ ਕੇ ਦਿੱਤਾ ਸਿੱਖਾਂ ਨੂੰ ਕੇਂਦਰ ਸਰਕਾਰ ਤੋਂ ਕੀ ਲੈਂਦਾ ਤੁਸੀਂ ਕਹਿੰਦੇ ਜੀ ਅਸੀਂ GST ਦਾ ਪੈਸਾ ਲੈ ਕੇ ਜਾਂਦਾ ਤੇ GST ਲਾਈ ਕਿਨੇ ਨੰਗਰਾਂ ਦੇ ਉੱਤੇ ਨੰਗਰਾਂ ਦੇ ਉੱਤੇ GST ਲਾਈ ਕਿਨੇ ਆ ਕਹਿੰਦੇ ਕੇਂਦਰ ਸਰਕਾਰ ਤੋਂ GST ਦਾ ਪੈਸਾ ਜਿਹੜਾ ਸੀ ਉਹ ਗੁਰਦੁਆਰਿਆਂ ਨੂੰ ਰਿਫੰਡ ਕਰਾਇਆ ਤੇ ਗੁਰਦੁਆਰਿਆਂ ਦੇ ਉੱਤੇ GST ਵੀ ਤਾਂ ਇਸ ਸਰਕਾਰ ਨੇ ਲਾਈ ਸੀ ਕਿਹੜੇ ਸਮਝੋ ਕੀ ਕਿ ਤੁਸੀਂ ਖਟਿਆ ਕੀ ਕੀ ਕੀਤਾ ਪੰਜਾਬ ਲਈ ਅੱਜ ਪੰਜਾਬ ਪੁੱਛਦਾ ਤੇ ਹੁਣ ਫੇਰ ਆ ਕੇ ਕਹਿੰਦੇ ਅਸੀਂ ਪੰਜਾਬ ਨੂੰ ਨੰਬਰ 1 ਸੂਬਾ ਬਣਾਵਾਂਗੇ ਤੁਸੀਂ ਉਹ ਨੰਬਰ 1 ਸੂਬਾ ਨਹੀਂ ਬਣਾ ਸਕਦੇ ਪੰਜਾਬ ਨੂੰ 15 ਸਾਲ ਤੁਸੀਂ ਪਰਿਵਾਰ ਨੂੰ ਨੰਬਰ 1 ਬਣਾਇਆ ਪਹਿਲਾਂ ਵੀ ਤੁਸੀਂ ਪੰਜਾਬ ਨੂੰ ਲੁੱਟਿਆ ਹੁਣ ਵੀ ਤੁਸੀਂ ਪੰਜਾਬ ਨੂੰ ਲੁੱਟਣਾ ਸੋ ਮੈਂ ਇਸ ਕਰਕੇ ਕਹਿੰਦਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਾਨੂੰ ਬਹੁਤ ਵੱਡੀ ਜ਼ਰੂਰਤ ਹੈ ਸਾਤ ਸੰਗਤ ਜੀ ਬਹੁਤ ਵੱਡੀ ਜ਼ਰੂਰਤ ਆ ਭਾਈ ਹਜੇਪਾਲ ਸਿੰਘ ਜੀ ਬਰਾਰ ਇੱਕ ਗੱਲ ਕਰਕੇ ਗਏ ਨੇ ਕਹਿੰਦੇ ਸਿਆਣੇ ਕਹਿੰਦੇ ਜੇ ਚਵਾਰਾ ਨਵਾਂ ਪਉਣਾ ਹੋਵੇ ਨਾ ਤੇ ਉਹਦੇ ਚ ਇਹੋ ਜਿਹਾ ਕੋਈ ਬਾਲਾ ਛਤਰੀ ਨਹੀਂ ਲਾਉਣੀ ਚਾਹੀਦੀ ਜਿਹਨੂੰ ਪਹਿਲਾਂ ਕੋਲ ਲੱਗਿਆ ਹੋਵੇ ਜਾਂ ਪ੍ਰਾਣੀ ਹੋਵੇ ਇਹ ਮਹੀਨਾ ਤੋਂ ਪਹਿਲਾਂ ਵੀ ਗੱਲ ਹੋਈ ਸੀ ਨਹੀਂ ਇਹ ਗੱਲ ਕਹੀ ਕਿ ਜੇ ਸ਼ਰੋਮਣੀ ਅਕਾਲੀ ਦਲ ਬਣੇਗਾ ਤੇ ਇਹਦੇ ਵਿੱਚ ਕੋਈ ਵੀ ਬਾਲਾ ਜਾਂ ਕੋਈ ਵੀ ਛਤਰੀ ਜਿਹੜੀ ਹੈ ਉਹ ਘੋਣ ਲੱਗੀ ਨਹੀਂ ਹੋਣੀ ਚਾਹੀਦੀ ਨਹੀਂ ਤਾਂ ਮਜ਼ਬੂਤੀ ਨਹੀਂ ਮਿਲਣੀ ਇੱਕ ਮੈਨੂੰ ਕਹਿਣ ਲੱਗਿਆ ਨੇਤਾ ਕਹਿੰਦਾ ਕੋਈ ਗੱਲ ਨਹੀਂ ਜੀ ਜੇ ਮਾੜਾ ਮੋਟਾ ਕਹਿੰਦੇ ਘੋਣ ਲੱਗਿਆ ਬਾਲਾ ਆਜੂਗਾ ਪਰ ਰੰਦਾ ਮਾਰ ਕੇ ਕਹਿੰਦੇ ਉਹਦਾ ਘੋਣ ਕੱਢ ਦਿਆਂਗੇ ਮੈਂ ਕਹਿੰਦਾ ਜੇ ਰੰਦਾ ਮਾਰ ਕੇ ਬਾਲਿਆਂ ਦੇ ਹੋਂਡ ਕੱਟਣ ਲੱਗ ਪਏ ਨਾ ਤੇ ਦਾਤਣ ਰਹਿ ਜਾਣੀਆਂ ਕੁਛ ਨਹੀਂ ਬੱਲੇ ਬਚਣਾ ਇਹਨਾਂ ਨੂੰ ਬਾਹਰ ਕੱਟਣਾ ਪਊਗਾ ਫੇਰ ਸ਼ਰੋਮਣੀ ਅਕਾਲੀ ਦਲ ਐਸਾ ਬਣੂਗਾ ਜਿਹੜਾ ਪੰਜਾਬ ਲਈ ਜੂਜੂਗਾ ਪੰਥ ਲਈ ਜੂਜੂਗਾ ਮੈਂ ਇੱਕ ਗੱਲ ਕਲੀਅਰ ਕਰਦਾ ਕਿ ਪਾਣੀਆਂ ਦਾ ਜਿਹੜਾ ਮਸਲਾ ਹੈ ਇਹ ਸਿੱਖਾਂ ਦਾ ਮਸਲਾ ਨਹੀਂ ਹੈ ਇਹ ਪੰਜਾਬੀਆਂ ਦਾ ਮਸਲਾ ਹੈ ਚਾਹੇ ਮਜ਼ਦੂਰ ਹੈ ਚਾਹੇ ਆਰਤੀਏ ਨੇ ਚਾਹੇ ਦੁਕਾਨਦਾਰ ਹੈ ਚਾਹੇ ਉਹ ਕਿਸੇ ਵੀ ਭਾਈਚਾਰੇ ਨਾਲ ਸੰਬੰਧਿਤ ਰੱਖਦੇ ਆ ਜਿਹਦੇ ਕੋਲੇ ਪੰਜਾਬ ਦਾ ਡੋਮਿਸਾਈਲ ਹੈ ਉਹਨੂੰ ਪੰਜਾਬ ਦੇ ਪਾਣੀਆਂ ਦੀ ਰਾਖੀ ਦੇ ਲਈ ਯਤਨ ਕਰਨ ਦੇ ਲਈ ਤਰਦਦ ਕਰਨਾ ਚਾਹੀਦਾ ਹੈ ਹਿੰਮਤ ਕਰਨੀ ਚਾਹੀਦੀ ਹੈ ਕਿਹਦੀ ਕਮਾਲ ਦੀ ਗੱਲ ਹੈ ਪਾਣੀਆਂ ਦੇ ਝਗੜੇ ਦੂਜੀਆਂ ਸਟੇਟਾਂ 'ਤੇ ਰਹਿਮਾਨ ਵੀ ਹੈਗੇ ਤਾਮਲਨਾਡੂ ਦਾ ਤੇ ਕਰਨਾਟਕਾ ਦਾ ਵੀ ਪਾਣੀਆਂ ਦਾ ਝਗੜਾ ਬਹੁਤ ਲੰਬੇ ਸਮੇਂ ਤੋਂ ਚੱਲ ਰਿਹਾ ਹੈ ਪਰ ਜਦੋਂ ਪੰਜਾਬ ਤੇ ਹਰਿਆਣਾ ਦੇ ਵਿਚਕਾਰ ਪਾਣੀਆਂ ਦੇ ਮਾਮਲੇ ਦੀ ਗੱਲ ਆਉਂਦੀ ਹੈ ਤੇ ਕੇਂਦਰ ਸਰਕਾਰ ਹਮੇਸ਼ਾ ਪੰਜਾਬ ਦੇ ਵਿਰੁੱਧ ਭੁਗਤਦੀ ਹੈ ਇਨੇ ਕਦੇ ਵੀ ਪੰਜਾਬ ਦੇ ਲੋਕਾਂ ਦੀ ਸਾਇਕੀ ਨੂੰ ਨਹੀਂ ਸਮਝਿਆ ਹੈ ਪੰਜਾਬ ਦੇ ਲੋਕਾਂ ਦੀ ਛੱਡੋ ਕੇਂਦਰ ਸਰਕਾਰ ਨੇ ਕਦੇ ਉੱਤਰੀ ਭਾਰਤ ਦੇ ਲੋਕਾਂ ਦੀ ਸਾਇਕੀ ਨੂੰ ਨਹੀਂ ਸਮਝਿਆ ਹੈ ਉਹਦਾ ਕਾਰਨ ਕੀ ਹੈ ਉਹਦਾ ਕਾਰਨ ਇਹ ਸਾਡੇ ਪੰਜਾਬ ਦੇ ਵਿੱਚੋਂ 13 ਐਮਪੀ ਚੁਣੇ ਜਾਂਦੇ ਨੇ ਹਰਿਆਣੇ ਤੋਂ 10 ਚੁਣੇ ਜਾਂਦੇ ਨੇ 23 ਹੋ ਗਏ ਇੱਕ ਚੰਡੀਗੜ੍ਹ ਦਾ ਹੋ ਗਿਆ 24 ਹੋ ਗਏ ਚਾਰ ਜਿਹੜੇ ਆ ਉਹ ਜੰਮੂ ਦੇ ਹੋ ਗਏ 32 ਹੋ ਗਏ ਤੇ ਇੱਕ ਜਿਹੜਾ ਹੈ ਦੋ ਜਿਹੜੇ ਉਹ ਹਿਮਾਚਲ ਦੇ ਹੋ ਗਏ 34 ਤੇ ਯੂਪੀ ਤੋਂ ਇਕੱਲੇ 85 ਆ ਜਾਂਦੇ ਆ ਕੱਲੇ 85 ਆ ਜਾਂਦੇ ਹਰਿਆਣੇ ਦੇ ਕੱਲੇ ਦੇ ਪੰਛੀ ਨੇ ਆਓ ਸੌਰੀ ਰਾਜਸਥਾਨ ਦੇ ਕੱਲੇ ਦੇ ਹੀ ਪੰਛੀ ਹੈ ਸ਼ਾਇਦ ਇਸ ਕਰਕੇ ਕਿ ਪੰਜਾਬ ਦੇ ਜਾਂ ਉੱਤਰੀ ਭਾਰਤ ਦੇ ਲੋਕਾਂ ਦੀ ਖਾਸ ਤੌਰ ਤੇ ਸਿੱਖਾਂ ਦੀ ਕਦੇ ਸਾਇਕੀ ਨੂੰ ਕੇਂਦਰ ਨੇ ਨਹੀਂ ਸਮਝਿਆ ਹੈ ਜੇ ਕੇਂਦਰ ਨੇ ਸਿੱਖਾਂ ਦੀ ਸਾਇਕੀ ਨੂੰ ਸਮਝਿਆ ਹੁੰਦਾ ਨਾ ਤੇ ਅੱਜ ਸਾਨੂੰ ਵੀ ਇਹ ਦਿਨ ਨਹੀਂ ਸੀ ਦੇਖਣੇ ਪੈਣੇ ਤੇ ਇਹ ਦੇਸ਼ ਨੂੰ ਵੀ ਇਹ ਦਿਨ ਨਹੀਂ ਸੀ ਦੇਖਣੇ ਪੈਣੇ